ਸੈਡਪੁਰ थाना ਨੂਰਪੁਰ ਬੇਦੀ ਮਗਰ ਫੇਰ ਉਹੀ ਗੱਲ ਜਿਸ ਗੱਲ ਦੀ ਹਾਈ ਕੋਰਟ ਨੇ ਚਿੰਤਾ ਜਤਾਈ ਕਿ ਤੁਸੀਂ ਮਸ਼ੀਨਰੀ ਤੇ ਪਰਚਾ ਦਿੰਨੇ ਹੋ ਮਾਲਕਾਂ ਤੇ ਨਹੀਂ ਦਿੰਦੇ ਕਿਉਂ ਮਾਲਕਾਂ ਨਾਲ ਕੀ ਸਾਜ਼ਕਾਰ ਤੇ ਇਹ ਵੀ ਡਿਸਮਿਸ ਹੋਣਾ ਚਾਹੀਦਾ ਜੇ ਤੁਸੀਂ ਮਾਈਨਿੰਗ ਇਲੀਗਲ ਮਾਈਨਿੰਗ ਦੇ ਖਿਲਾਫ ਜਿਹੜੇ ਲੋਕ ਐਨਜੀਟੀ ਦੀ ਧੱਜੀਆਂ ਆਣੋਂ ਜਿਹੜੇ ਲੋਕ এনवायरमेंट ਦੀਆਂ ਧੱਜੀਆਂ ਆਣੋਂ ਜਿਹੜੇ ਲੋਕ ਮਾਈਨਿੰਗ ਉਹ ਪੰਚੇਤੀ ਥਾਂ ਤੇ ਕਰਨ ਸਰਕਾਰੀ ਥਾਂ ਮਾਂ ਤੇ ਕਰਨ ਜਿਹੜੀ ਬਿਲਕੁਲ ਹੀ ਗੈਰ ਕਾਨੂੰਨੀ ਹੈ ਜਿਹੜੇ ਲੋਕ ਡੀਜ਼ਲ ਟਿੰਗ ਕਰਨ ਜਿਹੜੀ ਅਲਾਉਡ ਹੀ ਨਹੀਂ ਹੈ ਪਾਲਿਸੀ ਦੇ ਉਲਟ ਹੈ ਜਿਹੜੇ ਲੋਕ ਇਲੀਗਲ ਮਾਈਨਿੰਗ ਨੂੰ ਲੀਗਲ ਕਰਨ ਸਿਰਫ ਇਸ ਲਈ ਕਿਉਂਕਿ ਉਹ ਥੋੜੇ ਮਾਈਨਿੰਗ ਮੰਤਰੀ ਜੋੜਾ ਮਾਜਰਾ ਸਾਹਿਬ ਦੇ ਨੇੜੇ ਹੈ ਜਾਂ ਉਹਨਾਂ ਦੀ ਸੇਵਾ ਕਰਦੇ ਆ ਜਾਂ ਉਹਨਾਂ ਦੀ ਜੇਬ ਗਰਮ ਰੱਖਦੇ ਆ ਕਿ ਇਹ ਕਾਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਜਾਇਜ਼ ਮੈਂ ਨਹੀਂ ਤੇ ਆਮ ਆਦਮੀ ਪਾਰਟੀ ਇਹ ਇੱਕੋ ਸਿੱਕੇ ਦੇ ਦੋ ਪਹਿਲੂ ਨੇ ਔਰ ਮੈਂ ਇਹ ਗੱਲ ਇਸ਼ਲੀ ਕਰ ਰਿਹਾ ਕਿਉਂਕਿ ਇੱਕ ਵਾਰੀ ਨਹੀਂ अनेका ਵਾਰੀ ਇਹਦੀਆਂ ਖਬਰਾਂ ਵੀ ਲੱਗ ਚੁੱਕੀਆਂ ਨੇ ਬੀਐਸਐਫ ਨੇ ਇਸ ਗੱਲ ਦੀ ਕੰਪਲੇਂਟ ਦਿੱਤੀ ਹੈ ਕਿ ਸਾਡੀ ਬਾਰਡਰ ਸਿਕਿਉਰਿਟੀ ਨੂੰ ਇੰਡੋ ਪਾਕਿਸਤਾਨ ਬਾਰਡਰ ਨੂੰ ਖਤਰਾ ਹੈ ਜਿੰਨੀ ਮਾਈਨਿੰਗ ਹੋ ਰਹੀ ਹੈ ਔਨਰੇਬਲ ਹਾਈ ਕੋਰਟ ਦੇ ਇੱਕ ਵਾਰੀ ਨਹੀਂ अनेका ਵਾਰੀ ਫਟਕਾਰ ਪਈ ਹੈ ਹੁਣ ਤਾਂ ਆਨਰਬਲ ਹਾਈ ਕੋਰਟ ਨੇ ਆਪ ਦੇ ਇੱਕ ਕਮਿਸ਼ਨਰ ਨੂੰ ਵੀ ਨਿਯੁਕਤ ਕੀਤਾ ਕੋਰਟ ਕਮਿਸ਼ਨਰ ਨੂੰ ਜਿਨ੍ਹਾਂ ਨੇ ਜਾ ਕੇ ਆਪ ਮੌਕਾ ਵੇਖਣਾ ਕਿਉਂ ਇਹ ਹਾਲਾਤ ਪੈਦਾ ਹੋਏ ਜਦੋਂ ਸਰਕਾਰ ਫੇਲ ਹੋ ਜਾਏ ਐਡਮਿਨਿਸਟ੍ਰੇਸ਼ਨ ਫੇਲ ਹੋ ਜਾਏ ਔਰ ਪਿਛਲੀ ਵਾਰੀ ਵੀ ਈਡੀ ਦੀਆਂ ਜ਼ਮੀਨਾਂ ਜ਼ਬਤ ਹੋਈਆਂ ਚ ਮਾਈਨਿੰਗ ਚੱਲ ਰਹੀ ਸੀ ਮੈਂ ਜਾ ਕੇ ਵੀ ਆਇਆ ਸੀ ਰੋਪੜ ਤੁਸੀਂ ਸਾਰਿਆਂ ਨੇ ਉਸ ਗੱਲ ਨੂੰ ਦੇਖਿਆ ਵੀ ਸੀ ਕਿ ਉਸ ਵੇਲੇ ਦੇ ਐਸਐਸਪੀ ਵਿਵੇਕ ਸੋਨੀ ਦੀ ਔਰ ਹਰ ਮੰਤਰੀ ਹਰਜੋਤ ਬਹਿਨ ਦੀ ਮਿਲੀ ਭੁਗਤ ਨਾਲ ਕਿਵੇਂ ਮਾਈਨਿੰਗ ਚੱਲ ਰਹੀ ਸੀ ਔਰ ਕਮਾਲ ਦੀ ਗੱਲ ਹੈ ਭਗਵਾਨ ਸਵਾਹ ਜੀ 20000 ਕਰੋੜ ਦਾ ਤੁਹਾਡਾ ਦਾਵਾ ਸੀ ਚਲੋ ਦਾਵੇ ਤਾਂ ਕੋਕਲੇ ਰਹਿ ਗਏ ਸਭ ਨੂੰ ਪਤਾ ਮਗਰ ਤੀਜਾ ਮੰਤਰੀ ਤੁਸੀਂ ਆਪ ਹੀ ਬਦਲਤਾ ਦੋ ਮੰਤਰੀ ਪਹਿਲਾ ਬਦਲਤੇ ਪਹਿਲਾਂ ਹਰਜੋਤ ਬਹਿਨ ਸੀ ਇਸ ਵਿਭਾਗਮੇ ਦਾ ਮੰਤਰੀ ਉਹਦੀ ਕਾਰਕਿਛੈ ਲਈ ਨਹੀਂ ਠੀਕ ਸੀ ਮਾਈਨਿੰਗ ਮਾਪਿਆਂ ਨਾਲ ਰੜੇ ਸੀ ਇਸ ਲਈ ਤੁਸੀਂ ਆਪ ਹੀ ਉਹਨਾਂ ਨੂੰ ਬਦਲਤਾ ਫਿਰ ਤੁਸੀਂ ਮੀਥੇਰ ਨੂੰ ਬਦਲਿਆ ਔਰ ਉਸ ਤੋਂ ਬਾਅਦ ਜਿਹੜਾ ਮੰਤਰੀ ਤੁਸੀਂ ਜੋੜਾ ਮਾਜਰਾ ਲਾਇਆ ਚਲੋ ਉਹਦੀਆਂ ਨਜ਼ਦੀਕੀਆਂ ਤੁਹਾਡੇ ਕੀ ਨੇ ਪਰਿਵਾਰ ਨਾਲੇ ਤਾਂ ਸਾਰੇ जग ਜਾਹਰ ਮਗਰ ਇਹ ਕਮਾਲ ਦੀ ਗੱਲ ਹੈ 27 12 2023 ਨੂੰ ਮਾਈਨਿੰਗ ਮੈਂਕਮੇ ਦੇ ਜਹੀ ਦੀ ਕੰਪਲੇਂਟ ਤੇ ਰਕੇਸ਼ ਕੁਮਾਰ ਦੀ ਕੰਪਲੇਟ ਤੇ ਪਰਚਾ ਦਰਜ ਹੁੰਦਾ ਹੈ ਇਹ ਸਟੋਨ ਕ੍ਰਸ਼ਰ ਦੇ ਖਿਲਾਫ ਸ਼ਹਿਦਪੁਰ ਸਟੋਨ ਕ੍ਰਸ਼ਰ ਪਿੰਡ ਸ਼ਹਿਦਪੁਰ ਥਾਣਾ ਨੂਰਪੁਰ ਬੇਦੀ ਮਗਰ ਫੇਰ ਉਹੀ ਗੱਲ ਜਿਸ ਗੱਲ ਦੀ ਹਾਈ ਕੋਰਟ ਨੇ ਚਿੰਤਾ ਜਤਾਈ ਕਿ ਤੁਸੀਂ ਮਸ਼ੀਨਰੀ ਤੇ ਪਰਚਾ ਦਿੰਨੇ ਹੋ ਮਾਲਕਾਂ ਤੇ ਨਹੀਂ ਦਿੰਦੇ ਕਿਉਂ ਮਾਲਕਾਂ ਨਾਲ ਕੀ ਸਾਜਗਾ ਤੇ 27 12 ਨੂੰ 2023 ਨੂੰ ਪਰਚਾ दर्ज ਹੋਇਆ ਔਰ ਉਸ ਤੋਂ ਬਾਅਦ ਆ ਫੋਟੋ ਅੱਜ ਅਖਬਾਰ ਨੇ ਵੀ ਇਹ ਖਬਰ ਲਾਈ ਹੈ ਕਿ ਕਿਵੇਂ 27 ਦਸੰਬਰ ਨੂੰ ਸਟੋਨ ਕ੍ਰਸ਼ਰ ਤੇ ਨਜਾਇਜ਼ ਮਾਈਨਿੰਗ ਦਾ ਪਰਚਾ 18 ਜਨਵਰੀ ਨੂੰ ਮਾਈਨਿੰਗ ਮੰਤਰੀ ਮਾਲਕ ਦੇ ਘਰ ਪੁੱਤਰ ਦੇ ਵਿਆਹ ਤੇ ਪੁੱਜੇ ਪਰਚੇ ਤੇ 23 ਦਿਨ ਬਾਅਦ ਪੁਲਿਸ ਨੇ ਕੀਤਾ ਕ੍ਰਸ਼ਰ ਮਾਲਕ ਦੀ ਸ਼ਨਾਖਤ ਤੁਹਾਨੂੰ 23 ਦਿਨ ਲੱਗੇ ਆ ਵਿਆਹ ਦੀਆਂ ਫੋਟੋਆਂ ਮੈਂ ਆਡੀਓ ਵੀ ਜਨਤਨ ਕਰੂ ਵੀਡੀਓ ਵੀ ਜਨਤਨ ਕਰੂਗਾ ਬੈਠੇ ਆ ਵੇਖੋ ਕਿੱਡਾ ਨਿੱਘਾ ਹੈ ਤੇ ਜੇ ਜਗਿੰਦਰਪਾਲ ਸੀ ਉਹ ਕਾਂਗਰਸ ਦਾ ਸਾਬਕਾ ਐਮਐਲਏ ਉਹਨੂੰ ਤਾਂ ਦੋ ਦੋ ਤਿੰਨ ਤਿੰਨ ਆਰੀ ਪੜ ਲਿਆ ਤੁਸੀਂ ਉਹਦੇ ਵੇਲੇ ਨਹੀਂ ਉਹ ਤੇ ਮਸ਼ੀਨਰੀ ਦੇ ਪਰਚਾ ਹੋਗਾ ਉਹਦੇ ਮਾਲਕ ਦਾ ਤਾਂ 1 ਮਿੰਟ ਚ ਪਤਾ ਲੱਗ ਜਾਂਦਾ ਇੱਥੇ ਤੁਸੀਂ ਮਾਲਕ ਦੇ ਨਾਲ ਰਲੇ ਹੋ ਤਾਂ ਤੁਹਾਡਾ ਮਾਲਕਾਂ ਦਾ ਪਤਾ ਨਹੀਂ ਲੱਗਦਾ ਮਨਿਸਟਰ ਮਾਈਨਿੰਗ ਇਹ ਵੀ ਡਿਸਮਿਸ ਹੋਣਾ ਚਾਹੀਦਾ ਜੇ ਤੁਸੀਂ ਮਾਈਨਿੰਗ ਇਲੀਗਲ ਮਾਈਨਿੰਗ ਦੇ ਖਿਲਾਫ ਜਿਹੜੇ ਲੋਕ ਐਨਜੀਟੀ ਦੀ ਧਰਜੀਆਂ ਨੂੰ ਜਿਹੜੇ ਲੋਕ এনवायरमेंट ਦੀਆਂ ਧੱਜੀਆਂ ਉਣਾਉਂ ਜਿਹੜੇ ਲੋਕ ਮਾਈਨਿੰਗ ਉਹ ਪੰਚਾਇਤੀ ਥਾਂ ਤੇ ਕਰਨ ਸਰਕਾਰੀ ਥਾਂਾਂ ਤੇ ਕਰਨ ਜਿਹੜੀ ਬਿਲਕੁਲ ਹੀ ਗੈਰ ਕਾਨੂੰਨੀ ਹੈ ਜਿਹੜੇ ਲੋਕ ਡੀਸਰਟਿੰਗ ਕਰਨ ਜਿਹੜੀ ਅਲਾਉਡ ਹੀ ਨਹੀਂ ਹੈ ਪਾਲਿਸੀ ਦੇ ਉਲਟ ਹੈ ਜਿਹੜੇ ਲੋਕ ਇਲਲੀਗਲ ਮਾਈਨਿੰਗ ਨੂੰ ਲੀਗਲ ਕਰਨ ਸਿਰਫ ਇਸ ਲਈ ਕਿਉਂਕਿ ਉਹ ਥੋੜੇ ਮਾਈਨਿੰਗ ਮੰਤਰੀ ਜੋੜਾ ਮਾਜਰਾ ਸਾਹਿਬ ਦੇ ਨੇੜੇ ਹੈ ਜਾਂ ਉਹਨਾਂ ਦੀ ਸੇਵਾ ਕਰਦੇ ਆ ਜਾਂ ਉਹਨਾਂ ਦੀ ਜੇਬ ਗਰਮ ਰੱਖਦੇ ਆ ਕਿ ਇਹ ਕਾਰਨ ਕੀ ਮਾਈਨਿੰਗ ਦੇ ਦੋਵੇਂ ਮਾਫਦੰਡ ਹੋ ਗਏ ਜਗਿੰਦਰਪਾਲ ਤੇ ਜੇ ਪਰਚਾ ਹੋ ਸਕਦਾ ਮਾਲਕ ਤੇ ਤੇ ਇੱਥੇ ਕਿਉਂ ਨਹੀਂ ਇਸ ਲਈ ਮੇਰੇ ਵੀਰੋ ਇਹ ਫੇਰ ਇੱਕ ਸਪਸ਼ਟ ਕੇਸ ਆਇਆ ਵੇਰ ਮਾਈਨਿੰਗ ਮਾਫੀਆ ਦੇ ਨਾਲ ਇਨਵੋਲਵਮੈਂਟ ਔਰ ਮੈਂ ਗਵਰਨਰ ਸਾਹਿਬ ਨੂੰ ਵੀ ਅਪੀਲ ਕੀਤੀ ਆ ਆਨਰੇਬਲ ਹਾਈ ਕੋਰਟ ਨੂੰ ਵੀ ਮੈਂ ਅਪੀਲ ਕਰਦਾ ਕਿ ਕਾਈਂਡਲੀ ਮਾਰਕ ਸੀਬੀਆਈ ਇਨਕੁਆਇਰੀ ਜਿਵੇਂ ਸ਼ਰਾਬ ਘਟਾਲਾ ਪਰਦਾ ਫਾਸ਼ ਹੋਇਆ ਕਰੋੜਾਂ ਕਈ 100 ਕਰੋੜ ਦਾ ਕੱਪੜਾ ਸਾਹਮਣੇ ਹੈ ਇਹ ਮਾਈਨਿੰਗ 'ਚ ਵੀ ਕਈ ਸੌ ਕਰੋੜ ਦਾ ਕੱਪੜਾ ਸਾਹਮਣੇ ਆਊਗਾ ਆਸ਼ ਕਰੂੰਗਾ ਉਮੀਦ ਕਰੂੰਗਾ ਕਿ ਇਤੇ ਜਲਦ ਤੋਂ ਜਲਦ ਕਾਰਵਾਈ ਜ਼ਰੂਰ ਹੋਵੇ ਬਹੁਤ ਬਹੁਤ ਆਪਾਂ